ਦੋਸਤੋ, ਸੌਦੇ ਦੀਆਂ ਨਾ ਦੋ ਕਿੱਟਾਂ ਜ਼ਰੂਰਤਮੰਦਾਂ ਕੋਲ ਜਾਣ ਲਈ ਤਿਆਰ ਨੇ। ਇਹ ਇਕੱਲਾ ਸੌਦਾ ਨਹੀਂਗਾ, ਇਹ ਮਿਹਨਤ ਕਰ ਕਰ ਥੱਕੇ ਗਰੀਬਾਂ ਦੇ ਚਿਹਰਿਆਂ ਦੀ ਇੱਕ ਛੋਟੀ ਜਿਹੀ ਮੁਸਕਾਨ ਹੈ, ਛੋਟਾ ਜਿਹਾ ਉਪਰਾਲਾ ਹੈ ਇੱਕ। ਤੇ ਜਿਹੜੀ ਉਹ ਭੈਣ ਦੇ ਘਰ ਦੀ ਵੀਡੀਓ ਪਾਈ ਸੀ ਨਾ, ਉਹਦਾ ਕੰਮ ਹਫ਼ਤੇ 'ਚ ਸ਼ੁਰੂ ਹੋ ਜਾਊਗਾ। ਸਾਡੇ ਪਿੰਡ ਦੇ ਦਾਨੀ ਸੱਜਣਾਂ ਨੇ ਨਾ ਬਹੁਤ ਦਿਲ ਖੋਲ੍ਹ ਕੇ ਅੱਗੇ ਆਏ ਨੇ ਉਹ ਉਸ ਕੰਮ ਵਾਸਤੇ, ਤੇ ਉਹਦਾ ਹਫ਼ਤੇ ਤੱਕ ਕੰਮ ਸ਼ੁਰੂ ਹੋ ਜਾਊਗਾ। ਤੇ ਆਹ ਵੀਡੀਓ ਦੇ ਵਿੱਚ ਨਾ ਥੱਲੇ ਮੇਰਾ ਨੰਬਰ ਮੈਂਸ਼ਨ ਕੀਤਾ ਆ, ਜੇ ਕਿਸੇ ਨੇ ਜਾਣਕਾਰੀ ਲੈਣੀ ਹੋਵੇ ਨਾ ਤੇ ਇਹਦੇ ਤੇ ਲੈ ਸਕਦਾ ਹੈ। ਤੇ ਇੱਕ ਹੋਰ, ਮੇਰਾ ਪਿੰਡ ਹੈ ਮੋਰੀ ਵਾਲਾ, ਸਰਸੇ ਜ਼ਿਲ੍ਹੇ ਦੇ ਵਿੱਚ, ਹਰਿਆਣੇ 'ਚ। ਸਾਡੇ ਪਿੰਡ ਦੇ ਜਿਹੜੇ ਲੋਕ ਬਾਹਰ ਬੈਠੇ ਨੇ, ਜਿਹੜੇ ਪਿੰਡ ਦੇ ਦਾਨੀ ਸੱਜਣ ਨੇ, ਜਿਨ੍ਹਾਂ ਕੋਲ ਮਾਲਕ ਨੇ ਬਹੁਤ ਦਿੱਤਾ ਜਿਨ੍ਹਾਂ ਨੂੰ, ਉਹ ਜ਼ਰੂਰਤਮੰਦਾਂ ਦੀ ਸੇਵਾ ਕਰਨੀ ਚਾਹੁੰਦੇ ਨੇ। ਤੇ ਜੇ ਪਿੰਡ ਦੀ ਕੋਈ ਵੀ ਧੀ ਭੈਣ ਸਿਲਾਈ ਸਿੱਖਦੀ ਏ ਤੇ ਉਹ ਮਸ਼ੀਨ ਦਾ ਉਪਰਾਲਾ ਨਹੀਂ ਕਰ ਸਕਦੀ, ਤੇ ਉਹ ਮੈਨੂੰ ਜਿਹੜਾ ਥੱਲੇ ਨੰਬਰ ਦਿੱਤਾ ਹੋਇਆ ਨਾ, ਇਹਦੇ ਤੇ ਸੰਪਰਕ ਕਰ ਸਕਦੇ ਨੇ ਜਾਂ ਵੈਸੇ ਮੈਨੂੰ ਮਿਲ ਸਕਦੇ ਨੇ। ਉਹਨਾਂ ਦੀ ਗੱਲ ਅੱਗੇ ਕਰਾਂਗੇ ਜੇ ਉਹਨਾਂ ਦਾ ਕੋਈ ਹੀਲਾ ਹੋ ਸਕਿਆ ਤੇ। ਤੇ ਹੋਰ ਉਹ ਘਰ ਦਾ ਕੰਮ ਹਫ਼ਤੇ 'ਚ ਸ਼ੁਰੂ ਹੋ ਜਾਣਾ। ਜਿਹੜੀ ਮੈਂ ਰੀਲ ਪਾਈ ਸੀ, ਰੀਲ ਮੈਂ ਡਿਸਕ੍ਰਿਪਸ਼ਨ 'ਚ ਮੈਂਸ਼ਨ ਕੀਤਾ, ਉਹਦਾ ਲਿੰਕ ਦੇਖ ਸਕਦੇ ਹੋ ਤੁਸੀਂ। ਤੇ ਜੇ ਉਹਦੇ ਬਾਰੇ ਕੋਈ ਮਦਦ ਕਰਨਾ ਚਾਹੁੰਦਾ ਹੋਵੇ ਜਾਂ ਕੋਈ ਜਾਣਕਾਰੀ ਲੈਣਾ ਚਾਹੁੰਦਾ ਹੋਵੇ ਤੇ ਉਹ ਥੱਲੇ ਦਾ ਨੰਬਰ ਮੇਰਾ ਮੈਂਸ਼ਨ ਕੀਤਾ ਹੋਇਆ ਨਾ, ਉਹ ਤੋਂ ਲੈ ਸਕਦਾ ਹੈ।